ਸ਼ਾਮ ਕੌਰ ਮੋਹਣੀ ਦਾ ਮੇਨ ਸਥਾਨ ਹੈ। ਕਹਿੰਦੇ ਜੇ ਕਿਸੇ ਨੂੰ ਬਸ 'ਚ ਕਰਨਾ ਹੋਵੇ, ਕਿਸੇ ਨੂੰ ਵਸ਼ੀਕਰਨ ਕਰਨਾ ਹੋਵੇ ਜਾਂ ਕਿਸੇ ਦਾ ਅੜਿਆ ਹੋਇਆ ਕੰਮ ਕੱਢਣਾ ਹੋਵੇ, ਕੰਮ ਕੋਈ ਵੀ ਹੋਵੇ, ਕਿਸੇ ਤਰ੍ਹਾਂ ਦਾ ਵੀ ਹੋਵੇ, ਅੜਿਆ ਹੋਵੇ, ਕਹਿੰਦੇ ਦੋ ਲੱਡੂਆਂ ਦੇ ਸਿਰ ਤੇ ਸੰਧੂਰ ਲਾ ਕੇ ਦੋ ਲੱਡੂਆਂ ਨੂੰ ਕੰਮ ਕਢਵਾ ਸਕਦੇ ਆ। ਅੱਜ ਪਹੁੰਚੇ ਹਾਂ ਜੀ ਸਫੀਦੋ ਧਾਮ, ਮਾਤਾ ਸ਼ਾਮ ਕੌਰ ਮੋਹਣੀ ਅਤੇ ਸੱਬਲ ਸਿੰਘ ਬਾਵਰੀ ਦਾ ਮੇਨ ਸਥਾਨ ਹੈ ਇਹ। ਉਹਨਾਂ ਦੇ ਪੰਜ ਭਾਈ ਹੋਏ ਨੇ ਸੱਬਲ ਸਿੰਘ ਬਾਵਰੀ ਤੇ ਉਹਨਾਂ ਦੀ ਦੋ ਜਿਹੜੀਆਂ ਭੈਣਾਂ ਹੋਈਆਂ ਨੇ, ਜਿਨ੍ਹਾਂ ਵਿੱਚੋਂ ਇੱਕ ਸ਼ਾਮ ਕੌਰ ਮੋਹਣੀ ਸੀ, ਉਸ ਸਥਾਨ ਤੇ ਪਹੁੰਚੇ ਹਾਂ ਜੀ। ਤੇ ਇਸ ਜਗ੍ਹਾ ਦਾ ਪੂਰਾ ਐਡਰੈਸ ਵੀ ਦੇਵਾਂਗੇ, ਵੀਡੀਓ ਐਂਡ ਤੱਕ ਦੇਖਦੇ ਰਹੋ ਤੇ ਇਹਨਾਂ ਦੇ ਮੇਨ ਸਥਾਨ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਕੀ ਕੀ ਇੱਥੇ ਚੜਾਵਾ ਚੜਦਾ, ਕੀ ਕੀ ਸੁੱਖਾਂ ਬਾਹਰ ਆਉਂਦੀਆਂ ਨੇ, ਕਿਹੜੇ ਕਿਹੜੇ ਇੱਥੇ ਆ ਸਕਦੇ ਨੇ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਤੇ ਲੱਡੂਆਂ ਦਾ, ਪਤਾਸਿਆਂ ਦਾ ਪ੍ਰਸ਼ਾਦ ਚੜਦਾ ਜੀ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਤੁਹਾਨੂੰ ਅਸੀਂ ਪੂਰਾ ਮੰਦਿਰ ਹੈ ਜਿਹੜਾ ਮੇਨ ਮੰਦਿਰ ਹੈ ਇਹ, ਜਿੱਥੇ ਆਪਾਂ ਪ੍ਰੋਪਰ ਮੇਨ ਜਗ੍ਹਾ ਕਹਿ ਦਿੰਦੇ ਹਾਂ, ਜਿਵੇਂ ਗੁੱਗਾ ਮੈੜੀ ਹੈ ਜਿਹੜੀ, ਉਹ ਗੁੱਗਾ ਜੀ ਦੀ ਬਣੀ ਹੋਈ ਹੈ। ਉਸੇ ਤਰ੍ਹਾਂ ਜਿਹੜਾ ਸੱਬਲ ਸਿੰਘ ਬਾਵਰੀ ਹੈ ਤੇ ਸ਼ਾਮ ਕੌਰ ਮੋਹਣੀ ਹੈ, ਉਹਨਾਂ ਦਾ ਇਹ ਮੇਨ ਸਥਾਨ ਹੈ ਸਫੀਦੋ ਦੇ ਵਿੱਚ, ਕਿਉਂਕਿ ਸਫੀਦੋ ਉਹਨਾਂ ਦਾ ਸ਼ਹਿਰ ਰਿਹਾ, ਉਹਨਾਂ ਦੀ ਜਗ੍ਹਾ ਰਹੀ ਹੈ। ਸੋ ਬੜੀ ਵਿਲੱਖਣ ਜੀ ਸਟੋਰੀ ਹੈ, ਬੜੀ ਵਿਲੱਖਣ ਜੀ ਕਹਾਣੀ ਹੈ ਇਹਨਾਂ ਦੀ। ਸੋ ਆਪਾਂ ਅੱਜ ਜਿਹੜਾ ਇਹਨਾਂ ਦਾ ਤੁਹਾਨੂੰ ਮੰਦਿਰ ਹੈ ਜਿਹੜਾ ਮੇਨ, ਉਹਦੇ ਦਰਸ਼ਨ ਕਰਾਵਾਂਗੇ ਜੀ। ਅਲੱਗ-ਅਲੱਗ ਸਥਾਨ ਬਣੇ ਹੋਏ ਨੇ, ਅਲੱਗ-ਅਲੱਗ ਜਗ੍ਹਾ ਬਣੀਆਂ ਹੋਈਆਂ ਨੇ। ਪੰਜ ਭਾਈ ਸੀਗੇ ਇਹ, ਪੰਜਾਂ ਦੀਆਂ ਅਲੱਗ-ਅਲੱਗ ਜਿਹੜੇ ਮੱਥਾ ਟੇਕਣ ਲਈ ਸਥਾਨ ਬਣੇ ਹੋਏ ਨੇ, ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ। ਤੇ ਜਿਹੜਾ ਮੇਨ ਇੱਥੇ ਬਣਿਆ ਹੋਇਆ ਸੱਬਲ ਸਿੰਘ ਬਾਬਰੀ ਜੀ ਦਾ, ਉਹ ਵੀ ਜਿਹੜੇ ਤੁਸੀਂ ਦਰਸ਼ਨ ਕਰ ਚੁੱਕੇ ਹੋ। ਤੇ ਮੇਨ ਜਿਹੜਾ ਧੂਣਾ ਇੱਥੇ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਜਿਹੜੀਆਂ ਦਰਗਾਹਾਂ ਬਣੀਆਂ ਹੋਈਆਂ ਨੇ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਰਹੋ ਤੇ ਖਾਸ ਕਰਕੇ ਮੈਂ ਬੇਨਤੀ ਕਰਦਾ ਉਹਨਾਂ ਵੀਰਾਂ ਨੂੰ, ਜਿਹੜੇ ਵੀਰ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਉਹ ਇਸ ਚੀਜ਼ ਨੂੰ ਪਖੰਡ ਵੀ ਕਹਿ ਸਕਦੇ ਨੇ। ਹੁਣ ਜੇ ਆਪਾਂ ਦੂਜੇ ਪਾਸੇ ਚੱਲੇ ਹਾਂ, ਉਸ ਸਾਈਡ ਤੋਂ ਆਪਾਂ ਆ ਚੁੱਕੇ ਹਾਂ ਤੇ ਇਹ ਹੈ ਜੀ ਇਸ ਸਾਈਡ। ਸੋ ਆਪਾਂ ਜਿਹੜੀ ਗੱਲ ਕਰ ਰਹੇ ਸੀ ਕਿ ਕਈ ਵੀਰ ਜਿਹੜੇ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਉਹਨਾਂ ਨੂੰ ਪਖੰਡ ਕਹਿਣਗੇ। ਸੋ ਉਹਨਾਂ ਨੂੰ ਬੇਨਤੀ ਹੈ ਕਿ ਗਲਤ ਕਿਸੇ ਤਰ੍ਹਾਂ ਦਾ ਕੋਈ ਕਮੈਂਟ ਨਾ ਕਰਨ, ਕਿਉਂਕਿ ਹਰੇਕ ਬੰਦੇ ਦੀ ਆਪਣੀ ਆਪਣੀ ਸ਼ਰਧਾ ਹੁੰਦੀ ਹੈ, ਭਾਵਨਾ ਹੁੰਦੀ ਹੈ। ਤੁਹਾਡੇ ਮਤਲਬ ਦੀ ਇਹ ਨਹੀਂ ਵੀਡੀਓ ਤਾਂ ਤੁਸੀਂ ਨਾ ਦੇਖੋ, ਕੋਈ ਗੱਲ ਨਹੀਂ, ਤੁਹਾਡੇ ਲਈ ਕੋਈ ਹੋਰ ਵੀਡੀਓ ਆਪਾਂ ਵਧੀਆ ਤੁਹਾਡੇ ਮਤਲਬ ਦੀ ਲੈ ਕੇ ਆਵਾਂਗੇ। ਸੋ ਜਿਹੜੇ ਬੰਦੇ, ਜਿਹੜੇ ਵੀਰ, ਜਿਹੜੀਆਂ ਭੈਣਾਂ ਇਹਨਾਂ ਚੀਜ਼ਾਂ ਨੂੰ ਮੰਨਦੀਆਂ ਨੇ, ਉਹ ਇਸ ਵੀਡੀਓ ਨੂੰ ਦੇਖ ਸਕਦੇ ਹੋ ਤੇ ਸ਼ੇਅਰ ਜ਼ਰੂਰ ਕਰਨ। ਤਾਂ ਇਹ ਹੈ ਜੀ ਦਰਗਾਹ ਬਣੀਆਂ ਹੋਈਆਂ ਨੇ ਜਿਹੜੀਆਂ ਇਸ ਜਗ੍ਹਾ ਦੇ ਉੱਤੇ, ਇਸ ਸਥਾਨ ਤੇ। ਸੋ ਇਸ ਦੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਇਸ ਤਰ੍ਹਾਂ ਜਿਹੜੇ ਪੂਰੇ ਸਥਾਨ ਬਣੇ ਹੋਏ ਨੇ ਜੀ। ਇਹ ਹੈ ਜੀ ਸਫੀਦੋ ਦੇ ਵਿੱਚ ਹੈ ਜੀ। ਸਫੀਦੋ ਜਿਹੜਾ ਸ਼ਹਿਰ ਹੈ ਜੀ, ਹਰਿਆਣੇ ਦੇ ਵਿੱਚ ਪੈ ਜਾਂਦਾ ਉਹ। ਹਰਿਆਣਾ ਜਿਹੜਾ ਜੀਂਦ ਦੇ ਨਾਲ ਹੀ ਪੈ ਜਾਂਦਾ ਹਰਿਆਣੇ ਦੇ ਵਿੱਚ ਸਫੀਦੋ। ਸਫੀਦੋ ਹਰਿਆਣਾ ਦੇ ਵਿੱਚ ਸਫੀਦੋ ਧਾਮ ਬਣਿਆ ਹੋਇਆ ਜੀ। ਉੱਥੇ ਸੱਬਲ ਸਿੰਘ ਬਾਬਰੀ ਜੀ ਦਾ ਵਧੀਆ ਘੈਂਟ ਮੰਦਿਰ ਬਣਿਆ ਹੋਇਆ ਤੇ ਉੱਥੇ ਮਾਤਾ ਸ਼ਾਮ ਕੌਰ ਮੋਹਣੀ ਜੀ। ਇਹ ਹੈ ਜੀ ਮੇਨ ਧੂਣਾ। ਬੜੇ ਮਤਲਬ ਲੋਕ ਬਹੁਤ ਕੁਛ ਜਿਹੜਾ, ਜੇ ਆਪਾਂ ਚੜਾਵੇ ਦੀ ਗੱਲ ਕਰ ਦਈਏ ਜੀ, ਤਾਂ ਇੱਥੇ ਲੱਡੂ ਵੀ ਚੜ੍ਹਦੇ ਨੇ ਜੀ, ਸਿਗਰਟਾਂ ਵੀ ਚੜ੍ਹਦੀਆਂ ਨੇ, ਦਾਰੂ ਵੀ ਚੜ੍ਹਦੀ ਹੈ ਤੇ ਨਾਲ ਹੀ ਮੁਰਗੇ ਚੜ੍ਹਦੇ ਨੇ ਜੀ। ਬੜੀ ਮੰਨਤ ਹੁੰਦੀ ਹੈ ਸਥਾਨ ਦੀ ਜੀ। ਤੁਸੀਂ ਦੇਖ ਸਕਦੇ ਹੋ ਜਿਵੇਂ ਧੂਣਾ ਲਾਇਆ ਹੋਇਆ ਅੱਗੇ, ਧੂਣੇ ਤੇ ਵੀ ਲੱਡੂ ਚੜਾਏ ਗਏ ਨੇ। ਤੇ ਆਪਾਂ ਨਾਲ ਹੀ ਇਹਦੇ ਜਿਹੜਾ ਸੱਬਲ ਸਿੰਘ ਬਾਬਰੀ ਜੀ ਦਾ ਮੇਨ ਸਥਾਨ ਬਣਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਜਿੱਥੇ ਲੋਕ ਆਉਂਦੇ ਨੇ। ਇਹ ਜੀ ਪਹਿਲਾਂ ਜਿਹੜੇ ਬਾਹਰ ਸਥਾਨ ਬਣੇ ਹੋਏ ਨੇ ਅਲੱਗ-ਅਲੱਗ, ਕਿਉਂਕਿ ਜਿਹੜਾ ਸਾਬਰ ਸਿੰਘ ਬੌਰੀ ਹੈ, ਉਹਦੇ ਨਾਲ ਉਹਦੇ ਪੰਜ ਭਰਾ ਵੀ ਸੀਗੇ, ਉਹਨਾਂ ਦੇ ਵੀ ਅਲੱਗ-ਅਲੱਗ ਸਥਾਨ ਬਣੇ ਹੋਏ ਨੇ। ਤੇ ਇਹ ਜਿਹੜੀ ਮਤਲਬ ਇਹਨਾਂ ਦੀ ਜਿਹੜੀ ਬਾਬੇ ਨੇ, ਇਹ ਜ਼ਿਆਦਾਤਰ ਸਿਆਣਪ ਵਾਲੇ ਪਾਸੇ ਆ ਜਾਂਦੇ ਨੇ, ਕਿਉਂਕਿ ਸਿਆਣੇ ਨੇ ਜਿਹੜੇ ਉਹ ਇਹਨਾਂ ਦਾ ਕਾਫੀ ਜ਼ਿਆਦਾ ਮੰਨਤਾ ਕਰਦੇ ਨੇ ਮਾਤਾ ਸ਼ਾਮ ਕੌਰ ਮੋਹਣੀ ਤੇ ਸੱਬਲ ਸਿੰਘ ਬੌਰੀ ਦੀ। ਤੇ ਉਹ ਉਸੇ ਤਰ੍ਹਾਂ ਦੇ ਜਿਹੜੇ ਮਾਹੌਲ ਇੱਥੇ ਤੁਹਾਨੂੰ ਆ ਕੇ, ਜਦੋਂ ਤੁਸੀਂ ਆਓਗੇ, ਉਸੇ ਤਰ੍ਹਾਂ ਦਾ ਤੁਹਾਨੂੰ ਮਾਹੌਲ ਮਿਲੂਗਾ। ਲੋਕ ਕਾਫੀ ਆ ਕੇ ਇੱਥੇ ਜਿਵੇਂ ਖੇਡਦੇ ਆਪਾਂ ਕਹਿੰਦੇ ਨੇ ਵੀ ਸਿਰ ਹਿਲਾਉਂਦੇ ਨੇ, ਉਸ ਤਰ੍ਹਾਂ ਦਾ ਵੀ ਤੁਹਾਨੂੰ ਮਾਹੌਲ ਮਿਲੂਗਾ। ਇਹ ਚੁੰਨੀਆਂ ਵੀ ਚੜ੍ਹਦੀਆਂ ਨੇ ਜੀ, ਬੜਾ ਕੁਛ ਆ ਸਾਹਮਣੇ ਤੁਸੀਂ ਦੇਖ ਰਹੇ ਹੋ। ਜਿਵੇਂ ਇਹ ਆਪੋ ਆਪਣੀ ਮੰਨਤਾ ਹੁੰਦੀ ਹੈ ਜੀ, ਆਪੋ ਆਪਣੀ ਸ਼ਰਧਾ ਹੁੰਦੀ ਹੈ। ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਨੂੰ ਮੰਨਦੇ ਨੇ, ਬਹੁਤ ਸਾਰੇ ਨਹੀਂ ਮੰਨਦੇ। ਇਹ ਹੈ ਜੀ ਸੱਬਲ ਸਿੰਘ ਬੌਰੀ ਦਾ ਮੇਨ ਜਿਹੜਾ ਸਥਾਨ ਬਣਿਆ ਹੋਇਆ। ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗੀ ਕਿ ਇੱਥੇ ਦਾਰੂ ਵੀ ਚੜ੍ਹਦੀ ਹੈ। ਤੇ ਆਹ ਦੇਖੋ, ਤੁਸੀਂ ਹੱਥ 'ਚ ਦੇਖ ਸਕਦੇ ਹੋ ਵੀਰ ਦੇ ਫੜੀ ਹੋਈ ਦਾਰੂ। ਤੇ ਇੱਥੇ ਜਿਹੜਾ ਅੱਗੇ ਕਾਫੀ ਉਹਦੇ ਵੀ ਸਾਹਮਣੇ ਪਈ ਹੈ ਜੀ ਦਾਰੂ, ਜਿਹੜਾ ਸਿਰ ਹਿਲਾ ਰਿਹਾ ਬੰਦਾ। ਇਸ ਤਰ੍ਹਾਂ ਮਤਲਬ ਮੰਨਤਾ ਹੁੰਦੀ ਹੈਗੀ। ਤੇ ਇਹਦੇ ਜਦੋਂ ਆਪਾਂ ਇੱਥੋਂ ਮੱਥਾ ਟੇਕ ਕੇ ਬਾਹਰ ਨੂੰ ਨਿਕਲਾਂਗੇ, ਤੁਹਾਨੂੰ ਪੂਰਾ ਜਿਹੜਾ ਬਾਹਰ ਦਾ ਦ੍ਰਿਸ਼ ਹੈ ਉਹ ਵੀ ਦਿਖਾਵਾਂਗੇ ਜੀ। ਇਹ ਮੈਂ ਇੱਕ ਵਾਰੀ ਪੂਰਾ ਵਿਊ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਪੂਰਾ ਵਿਊ ਦਿਖਾਇਆ ਜਾਵੇ। ਇੱਥੇ ਆ ਕੇ ਬੜੀਆਂ ਬੜੀਆਂ ਸੁੱਖਾਂ ਲੋਕ ਸੁੱਖਦੇ ਨੇ ਤੇ ਸੁੱਖਾਂ ਬਾਹਰ ਆਉਂਦੀਆਂ ਨੇ ਜੀ। ਆਹ ਤੁਸੀਂ ਦੇਖ ਸਕਦੇ ਹੋ, ਇੱਧਰ ਨੂੰ ਆਪਾਂ ਬਾਹਰ ਨੂੰ ਹੁਣ ਜਿਹੜਾ ਨਿਕਲ ਚੁੱਕੇ ਹਾਂ ਤੇ ਇੱਥੋਂ ਤੁਹਾਨੂੰ ਜਿਹੜਾ ਪੂਰਾ ਇਹਦਾ ਬਾਹਰ ਦਾ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ, ਤਾਂ ਕਿ ਆਹ ਦੇਖੋ, ਇਹ ਬਾਹਰ ਦਾ ਦ੍ਰਿਸ਼ ਹੈ ਜੀ ਮੰਦਿਰ ਦਾ ਪੂਰਾ ਕੰਪਲੀਟ, ਜੋ ਬਾਹਰੋਂ ਦੇਖਣ ਨੂੰ ਮਿਲਦਾ ਹੈ। ਜਦੋਂ ਵੀ ਤੁਸੀਂ ਕਿਸੇ ਵੀ ਟਾਈਮ ਆਓਗੇ ਤਾਂ ਤੁਹਾਨੂੰ ਇੱਥੇ ਭੀੜ, ਇਕੱਠ ਕਾਫੀ ਕੁਛ ਜਿਹੜਾ ਦੇਖਣ ਨੂੰ ਮਿਲੂਗਾ। ਤੁਸੀਂ ਦੇਖ ਸਕਦੇ ਹੋ ਇੱਥੇ ਆ ਕੇ। ਹੁਣ ਇਸ ਵੀਡੀਓ ਨੂੰ ਦੇਖ ਕੇ ਕਈ ਵੀਰ ਕਹਿਣਗੇ ਕਿ ਆਪਾਂ ਹਨਾ ਕਿਸੇ ਨੂੰ ਵਹਿਮਾਂ ਭਰਮਾਂ 'ਚ ਪਾਉਂਦੇ ਹਾਂ। ਸੋ ਆਪਾਂ ਕਿਸੇ ਨੂੰ ਵਹਿਮ ਭਰਮਾਂ 'ਚ ਨਹੀਂ ਪਾਉਂਦੇ। ਜਿਹਦੀ ਇੱਛਾ ਦੇਖਣ ਦੀ ਉਹ ਦੇਖ ਸਕਦਾ ਹੈ, ਜਿਹਦੀ ਨਹੀਂ ਇੱਛਾ, ਜਿਹੜਾ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ, ਉਹ ਇਹਨਾਂ ਚੀਜ਼ਾਂ ਨੂੰ ਨਾ ਦੇਖੇ। ਉਹਨਾਂ ਲਈ ਹੋਰ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਦੋਸਤੋ, ਇਹ ਸੀ ਸਫੀਦੋ ਧਾਮ ਜੋ ਬਣਿਆ ਹੋਇਆ ਜੀ ਹਰਿਆਣੇ ਦੇ ਵਿੱਚ, ਜੀਂਦ ਦੇ ਨਾਲ ਹੀ ਪੈਂਦਾ ਹੈ। ਮਾਤਾ ਸ਼ਾਮ ਕੌਰ ਮੋਹਣੀ ਤੇ ਸੱਬਲ ਸਿੰਘ ਬਾਵਰੀ ਦਾ, ਉਹਨਾਂ ਨੂੰ ਪਿਆਰ ਕਰਨ ਵਾਲੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ।
ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਆਪਣਾ ਵਿਚਾਰ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝਾ ਜ਼ਰੂਰ ਕਰੋ।